ਸਲਾਮ ਜੀ ਸਾਰੀ ਸੰਗਤ ਨੂੰ, ਫਕੀਰਾਂ ਦੇ ਡੇਰੇ ਤੇ ਤੁਹਾਡਾ ਸਵਾਗਤ ਜੇ। ਸੰਗਤ ਜੀ, ਅੱਜ ਦੀ ਇਹ ਵੀਡੀਓ ਉਹਨਾਂ ਲੋਕਾਂ ਲਈ ਹੈ ਜਿਹੜੇ ਹਮੇਸ਼ਾ ਦੁਖੀ ਰਹਿੰਦੇ ਨੇ, ਪਰੇਸ਼ਾਨ ਰਹਿੰਦੇ ਨੇ, ਆਪਣੀ ਗਰੀਬੀ ਤੋਂ ਪਰੇਸ਼ਾਨ ਜੇ, ਆਪਣੇ ਮਾੜੇ ਸਮੇਂ ਤੋਂ ਪਰੇਸ਼ਾਨ ਜੇ। ਸੰਗਤ ਜੀ, ਉਹ ਲੋਕ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਚਾਹੁੰਦੇ ਨੇ, ਆਪਣੇ ਰੱਬ ਦੀ ਰਹਿਮਤਾਂ ਚਾਹੁੰਦੇ ਨੇ। ਸੰਗਤ ਜੀ, ਇਹ ਵੀਡੀਓ ਉਹਨਾਂ ਲੋਕਾਂ ਵਾਸਤੇ ਬਹੁਤ ਹੀ ਖਾਸ ਜੇ। ਸੰਗਤ ਜੀ, ਅੱਜ ਅਸੀਂ ਤੁਹਾਨੂੰ ਵਲੀਆਂ ਦੇ ਵਲੀ, ਪੀਰਾਂ ਦੇ ਪੀਰ, ਪੀਰ ਮੇਰੇ ਦਸਤਗੀਰ ਜਨਾਬ ਗੌਸੇ ਆਜ਼ਮ ਜੀ ਦਾ ਕਲਮਾ ਮੰਤਰ ਦੱਸਾਂਗੇ। ਇਹ ਕਲਮਾ ਸਾਡੀ ਜ਼ਿੰਦਗੀ ਵਿੱਚੋਂ ਪਰੇਸ਼ਾਨੀਆਂ ਤੇ ਮੁਸੀਬਤਾਂ ਨੂੰ ਦੂਰ ਕਰੇਗਾ ਅਤੇ ਸਾਡੀ ਜ਼ਿੰਦਗੀ ਵਿੱਚ ਖੁਸ਼ੀਆਂ, ਬਰਕਤ ਲਿਆਵੇਗਾ। ਸੰਗਤ ਜੀ, ਇਹ ਕਲਮਾ ਦੱਸਣ ਤੋਂ ਪਹਿਲਾਂ ਤੁਹਾਨੂੰ ਜਨਾਬ ਗੌਸੇ ਆਜ਼ਮ ਜੀ ਦੇ ਬਾਰੇ ਕੁਝ ਗੱਲਾਂ ਦੱਸਾਂਗੇ ਕਿ ਜਨਾਬ ਗੌਸੇ ਆਜ਼ਮ ਜੀ ਦਾ ਜੋ ਅਸਲ ਦਰਬਾਰ ਹੈ, ਉਹ ਬਗਦਾਦ ਸ਼ਰੀਫ ਦੇ ਵਿੱਚ ਹੈ। ਸੰਗਤ ਜੀ, ਇਹ ਪੀਰਾਂ ਦੇ ਪੀਰ ਉਹੀ ਪੀਰ ਨੇ ਜਿਨ੍ਹਾਂ ਨੇ ਮਾਤਾ ਰੂੜੀ ਜੀ ਦੇ ਪੁੱਤਰ ਦਾ ਬਾਰਾਂ ਸਾਲਾਂ ਬਾਅਦ ਡੁੱਬਿਆ ਹੋਇਆ ਬੇੜਾ ਤਾਰਿਆ ਸੀ। ਸੰਗਤ ਜੀ, ਇਹ ਉਹੀ ਪੀਰ ਨੇ ਜਿਨ੍ਹਾਂ ਨੂੰ ਗਿਆਰ੍ਹਵੀਂ ਵਾਲੀ ਸਰਕਾਰ ਵੀ ਆਖਿਆ ਜਾਂਦਾ ਜੇ। ਇਹ ਉਹੀ ਪੀਰ ਨੇ ਜੋ ਦੋ ਸਕੀਆਂ ਭੈਣਾਂ ਦੀ ਸ਼ਾਦੀ ਹੋਈ ਨੂੰ ਦਸ ਬਾਰਾਂ ਸਾਲ ਹੋ ਚੁੱਕੇ ਸੀ, ਉਹਨਾਂ ਦੀ ਸੁੰਨੀ ਗੋਦ ਨੂੰ ਭਾਗ ਲਗਾਏ ਸੀ। ਸੰਗਤ ਜੀ, ਇਹ ਉਹੀ ਪੀਰ ਨੇ ਜਿਨ੍ਹਾਂ ਦੇ ਦਰਬਾਰ ਉੱਤੇ ਕੋਈ ਵੀ ਚਲਾ ਜਾਵੇ, ਉਹ ਮੁੜ ਕੇ ਉੱਥੋਂ ਖਾਲੀ ਨਹੀਂ ਆਂਦਾ। ਸੰਗਤ ਜੀ, ਇਹ ਸਭ ਦੀ ਝੋਲੀ ਵਿੱਚ ਖੈਰ ਪਾਉਂਦੇ ਨੇ, ਸਭ ਤੇ ਰਹਿਮੋ ਕਰਮ ਕਰਦੇ ਨੇ। ਇਸੇ ਲਈ ਜਨਾਬ ਗੌਸੇ ਆਜ਼ਮ ਜੀ ਦਾ ਰੁਤਬਾ ਬਹੁਤ ਆਲਾ ਹੈ ਅਤੇ ਰੂਹਾਨੀਅਤ ਨਾਲ ਭਰਿਆ ਹੋਇਆ ਹੈ। ਸੰਗਤ ਜੀ, ਅੱਜ ਅਸੀਂ ਤੁਹਾਨੂੰ ਜਨਾਬ ਗੌਸੇ ਆਜ਼ਮ ਜੀ ਦਾ ਕਲਮਾ ਦੱਸਣ ਜਾ ਰਹੇ ਹਾਂ। ਇਹ ਕਲਮਾ ਤੁਸੀਂ ਸਵੇਰੇ ਸ਼ਾਮ ਜਾਂ ਜਨਾਬ ਗੌਸੇ ਆਜ਼ਮ ਜੀ ਨੂੰ ਕਿਸੇ ਵੀ ਸਮੇਂ ਯਾਦ ਕਰਕੇ ਪੜ੍ਹ ਸਕਦੇ ਹੋ। ਤੇ ਸੰਗਤ ਜੀ, ਜਨਾਬ ਗੌਸੇ ਆਜ਼ਮ ਜੀ ਤੁਹਾਡੀਆਂ ਸਾਰੀਆਂ ਇੱਛਾ ਪੂਰੀਆਂ ਕਰਨਗੇ ਅਤੇ ਤੁਹਾਡੀ ਜ਼ਿੰਦਗੀ ਵਿੱਚੋਂ ਸਾਰੇ ਦੁੱਖ ਤਕਲੀਫਾਂ ਨੂੰ ਦੂਰ ਕਰਨਗੇ। ਸੰਗਤ ਜੀ, ਇਹ ਕਲਮਾ ਪੜ੍ਹਨ ਤੋਂ ਪਹਿਲਾਂ ਮਨ ਵਿੱਚ ਪੂਰੀ ਭਾਵਨਾ, ਸ਼ਰਧਾ ਅਤੇ ਯਕੀਨ ਪੱਕਾ ਰੱਖਿਓ। ਇਹ ਕਲਮਾ ਜੇ ਇੱਕ ਫਰਿਆਦ ਜੇ, ਦਿਲ ਤੋਂ ਕੀਤੀ ਹੋਈ ਦੁਆ ਜੇ। ਸੰਗਤ ਜੀ, ਆਓ ਹੁਣ ਕਲਮਾ ਸ਼ੁਰੂ ਕਰਦੇ ਹਾਂ। ਇਸ ਨੂੰ ਧਿਆਨ ਨਾਲ ਸੁਣਨਾ ਅਤੇ ਨੋਟ ਕਰ ਲੈਣਾ, ਕਿਉਂਕਿ ਸੰਗਤ ਜੀ, ਇਸ ਕਲਮੇ ਨੂੰ ਤੁਸੀਂ ਚੰਗੀ ਤਰ੍ਹਾਂ ਯਾਦ ਕਰਕੇ ਪੜ੍ਹਨਾ ਜੇ। ਕਲਮਾ ਹੈ ਬਿਸਮਿੱਲਾ ਅਲਫ ਐ ਹਵਾ, ਚਿੱਠੀ ਦਰਦ ਵਾਲੀ ਲੈ ਜਾ ਤੂੰ ਵਿੱਚ ਬਗਦਾਦ ਮੇਰੀ, ਤੇਰੇ ਤਾਲਿਬ ਨੂੰ ਦੁੱਖ ਹਜ਼ਾਰ ਪੈ ਗਏ, ਜਿੰਨੀ ਲੋੜ ਹੈ ਕਰੋ ਹਮਦਾਦ ਮੇਰੀ।
ਗੁਨਾਹਗਾਰ ਹਾਂ ਮਜੀਦ ਗੁਲਾਮ ਤੇਰਾ, ਮੀਰਾ ਆਣ ਕੇ ਸੁਣੋ ਫਰਿਆਦ ਮੇਰੀ। ਮੇਰੀ ਮੁਸ਼ਕਿਲ ਕਰ ਦੇ ਹੱਲ ਮੀਰਾ, ਤੂੰ ਬੋੜ ਕਦੇ ਅੱਜ ਕੱਲ੍ਹ ਮੀਰਾ। ਜਾਂ ਕੂਕ ਮੇਰੀ ਬਗਦਾਦ ਸੁਣੇ, ਤੂੰ ਆ ਕੇ ਮੇਰੀ ਫਰਿਆਦ ਸੁਣੇ। ਸੁਣ ਕੇ ਦੁੱਖ ਮਸਕੀਨ ਦਾ, ਕੋਈ ਹਮਦਰਦੀ ਘੱਲ ਮੀਰਾ। ਮੌਲਾ ਦਾ ਜਾਨੀ ਮੁਖੜਾ ਕੁਰਾਨੀ, ਤੇਰੇ ਜਜ਼ਦਾਨੀ ਗੌਸੇ ਸਮਦਾਨੀ। ਪੀਰਾਂ ਦਾ ਪੀਰ ਤੂੰ, ਮੇਰੇ ਕੱਟ ਦੇ ਦਿਲ ਦੇ ਛੱਲ ਮੀਰਾ। ਤੂੰ ਡੁੱਬਦੇ ਬੇੜੇ ਤਾਰ ਦਿੱਤੇ, ਬਾਰਾਂ ਸਾਲਾਂ ਪਿੱਛੋਂ ਲਾ ਪਾਰ ਦਿੱਤੇ। ਮੋੜ ਕੇ ਮੁਹਾਰ ਤੂੰ ਆਨ ਲਵੀਂ ਮੇਰੀ ਸਾਰ ਤੂੰ। ਮੈਂ ਦੁਖੇ ਹਾਰ ਆ ਜਾ ਇੱਕ ਵਾਰ, ਮਜੀਦ ਨੂੰ ਤਾਂਘਾਂ ਤੇਰੀਆਂ, ਹੁਣ ਦੇਰ ਨਾ ਲਾਵੀਂ ਪਲ ਮੀਰਾ। ਆ ਜਾ ਇੱਕ ਵਾਰ ਮੇਰੀ ਸਰਕਾਰ। ਸੰਗਤ ਜੀ, ਇਹ ਸੀ ਜਨਾਬ ਗੌਸੇ ਆਜ਼ਮ ਜੀ ਦਾ ਸਭ ਤੋਂ ਸ਼ਕਤੀਸ਼ਾਲੀ ਕਲਮਾ। ਸੰਗਤ ਜੀ, ਪਰਮਾਤਮਾ ਨਾਲ ਜੁੜਿਆ ਹੋਇਆ ਅਸੀਂ ਕੋਈ ਵੀ ਕੰਮ ਕਰਦੇ ਹਾਂ, ਉਹ ਪੂਰੇ ਯਕੀਨ ਵਿਸ਼ਵਾਸ ਨਾਲ ਕਰਨਾ ਪੈਂਦਾ ਹੈ, ਤਾਂ ਹੀ ਉਹ ਸਾਡਾ ਕੰਮ ਸਿਰੇ ਚੜ੍ਹੇਗਾ। ਸਾਡਾ ਵਿਸ਼ਵਾਸ ਆਪਣੇ ਪਰਮਾਤਮਾ ਤੇ ਪੱਕਾ ਹੋਵੇਗਾ, ਫਿਰ ਹੀ ਪਰਮਾਤਮਾ ਸਾਡੀ ਬਾਂਹ ਫੜੇਗਾ। ਤਾਂ ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ। ਸੰਗਤ ਜੀ, ਜੇ ਤੁਹਾਡਾ ਕੋਈ ਸਵਾਲ ਹੋਵੇ ਤਾਂ ਤੁਸੀਂ ਕਮੈਂਟ ਵਿੱਚ ਜ਼ਰੂਰ ਲਿਖਿਓ, ਨਹੀਂ ਤਾਂ ਜੈ ਪੀਰਾਂ ਦੀ ਲਿਖ ਕੇ ਜ਼ਰੂਰ ਜਾਇਓ। ਅਸੀਂ ਤੁਹਾਡਾ ਤਹਿ ਦਿਲੋਂ ਸਵਾਗਤ ਕਰਾਂਗੇ। ਤਦ ਤੱਕ ਲਈ ਰੱਬ ਰੱਖਾ, ਰੱਬ ਰੱਖਾ, ਰੱਬ ਰੱਖਾ।